ਜੀ, ਅੱਜ ਅਸੀਂ ਹੁਸ਼ਿਆਰਪੁਰ ਪੁਲਿਸ ਵੱਲੋਂ I had chaired a meeting, ਜਿਹਦੇ ਵਿੱਚ ਸਾਡੇ ਸਾਰੇ ਜੀਓ ਸਾਹਿਬਾਨ, ਐਸਐਚਓ ਸਾਹਿਬਾਨ, ਇੰਚਾਰਜਸ, ਉਹਨਾਂ ਨਾਲ ਇੱਕ ਇਲੈਬੋਰੇਟ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਅਸੀਂ ਜੋ ਯੁੱਧ ਨਸ਼ਿਆਂ ਵਿਰੁੱਧ ਹੈ and action against organised crime and the directions from worthy DGP Punjab sir, ਉਹਨਾਂ ਦੇ ਡਾਇਰੈਕਸ਼ਨਸ ਨੂੰ ਥੱਲੇ ਤੱਕ ਫੇਰ ਤੋਂ ਰੀਇਟਰੇਟ ਕੀਤਾ ਹੈ। ਜਿਹੜੀ ਮੁਹਿੰਮ ਹੈ ਉਹਨੂੰ ਫਿਰ ਰੈਜੂਵੀਨੇਟ ਕਰਦੇ ਹੋਏ ਜੋ ਮੁਹਿੰਮ ਨੂੰ ਅੱਗੇ ਕੰਪਲੀਸ਼ਨ ਤੱਕ ਲਿਜਾਣ ਵਾਸਤੇ ਉਪਰਾਲੇ ਤੇ ਸਮੀਕਰਨ ਕੀਤਾ ਗਿਆ ਹੈ ਕਿ ਜੋ ਜੋ ਅਲੱਗ-ਅਲੱਗ ਪੈਰਾਮੀਟਰਸ ਹੈ, ਤੇ ਹਾਲੇ ਤੱਕ ਹੁਸ਼ਿਆਰਪੁਰ ਪੁਲਿਸ ਬਹੁਤ ਵਧੀਆ ਇਹਦੇ ਤੇ ਪਰਫਾਰਮ ਕਰ ਰਹੀ ਹੈ and we'll be taking it forward. ਸਾਡੇ ਸਾਰੇ ਅਫਸਰ ਕਮਿਟਡ ਹੈ to make Punjab drug free. ਤੇ ਇਹਦੇ ਨਾਲ ਨਾਲ ਸਾਡੀ ਇੱਕ ਕੋਆਰਡੀਨੇਸ਼ਨ ਮੀਟਿੰਗ ਵੀ ਹੋਈ, ਜੋ ਕਿ ਨਸ਼ਾ ਮੁਕਤੀ ਮੋਰਚਾ ਜੋ ਪੰਜਾਬ ਸਰਕਾਰ ਵੱਲੋਂ ਇੱਥੇ ਡਿਸਟ੍ਰਿਕਟ ਕੋਆਰਡੀਨੇਟਰ ਨੇ ਸਤਵੰਤ ਸਿਆਨ ਜੀ, ਉਹਨਾਂ ਨਾਲ ਵਾਈਸ ਡਿਸਟ੍ਰਿਕਟ ਕੋਆਰਡੀਨੇਟਰ ਡਾਕਟਰ ਮੁਕੇਸ਼ ਜੀ ਤੇ ਉਹਨਾਂ ਦੇ ਜਿੰਨੇ ਵੀ ਹਲਕੇ ਦੇ ਇੰਚਾਰਜਸ ਲੱਗੇ ਨੇ ਫॉਰ ਕੋਆਰਡੀਨੇਸ਼ਨ ਆਫ this ਮੁਹਿੰਮ, ਉਹਨਾਂ ਦੇ ਨਾਲ ਬੜੇ ਹੀ ਅੱਛੇ ਤਰੀਕੇ ਨਾਲ ਕੋਆਰਡੀਨੇਸ਼ਨ ਮੀਟਿੰਗ ਕੀਤੀ ਗਈ। ਆਪਣੇ ਜੋ ਵਿਚਾਰ ਸੀਗੇ ਸਾਂਝੇ ਕੀਤੇ ਗਏ। बड़ी ही अच्छी कोऑर्डिनेशन के साथ ये जो ਮੁਹਿੰਮ ਹੈ ਚੱਲ ਰਹੀ ਹੈ, ਜਿਹਦੇ ਵਿੱਚ ਕਿ ਸਾਡੇ ਪਿੰਡਾਂ ਦੇ ਵਿੱਚ ਸਾਡੇ ਰਿਪਰੈਜ਼ੈਂਟੇਟਿਵ ਵੀ ਉਹਨਾਂ ਨਾਲ ਮਿਲ ਕੇ ਲੋਕਾਂ ਦੇ ਨਾਲ ਸੰਪਰਕ ਮੀਟਿੰਗਸ, ਜਿਹੜੀ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਬਹੁਤ ਅੱਛਾ ਫੀਡਬੈਕ ਮਿਲ ਰਿਹਾ ਹੈਗਾ। ਐਂਡ ਸੂਨ ਜੋ village defence committees, ward defence committees ਬਣਾਈ ਗਈ ਹੈ, ਉਹਨਾਂ ਨੂੰ ਰਿਵਿਊ ਕਰਦੇ ਹੋਏ 1 ਅਗਸਤ ਤੋਂ ਇਹ ਫੇਰ ਸਟਾਰਟ ਹੋਣੀ ਹੈ ਵੀਡੀਸੀਜ਼ ਮੀਟਿੰਗ, ਉਹਨਾਂ ਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਉਹਨੂੰ ਵੀ ਅਸੀਂ ਤਰੀਕੇ ਸਿਰ ਬੜੇ ਸੁਚਾਰੂ ਤਰੀਕੇ ਨਾਲ, ਜਿੱਦਾਂ ਕਿ ਐਸਓਪੀਜ਼ ਐਂਡ ਡਾਇਰੈਕਸ਼ਨਸ ਹੈਗੀ, ਉਹ ਅਕੋਰਡਿੰਗਲੀ ਗਰਾਊਂਡ ਤੇ ਇੰਪਲੀਮੈਂਟ ਕੀਤੀਆਂ ਜਾਣਗੀਆਂ। Thank you.